ਮਜ਼ਦੂਰ ਯੂਨੀਅਨ ਜਿੰਦਾਬਾਦ! ਮਜ਼ਦੂਰ ਯੂਨੀਅਨ
ਹੁਣ ਛੇਲਰ ਹੜਤਾਲ ਕਰਨੀ ਚਾਹੀਦੀ, ਸਾਨੂੰ ਮਾਰਨਾ।
ਸ੍ਰੀ ਮੁਕਤਸਰ ਸਾਹਿਬ ਦਾਣਾ ਮੰਡੀ ਵਿੱਚ ਆ ਰਹੇ ਗਿੱਲੇ ਝੋਨੇ ਨੂੰ ਲੈ ਕੇ ਅੱਜ ਗਿੱਲਾ ਮਜ਼ਦੂਰ ਯੂਨੀਅਨ ਦੀ ਅਗਵਾਈ ਵਿੱਚ ਸਥਾਨਕ market committee ਦਫ਼ਤਰ ਦੇ ਸਾਹਮਣੇ ਧਰਨਾ ਦਿੱਤਾ ਗਿਆ। ਇਸ ਮੌਕੇ ਮਜ਼ਦੂਰਾਂ ਨੇ ਕਿਹਾ ਕਿ ਮੰਡੀ ਵਿੱਚ ਵੱਡੀ ਤਾਦਾਦ ਵਿੱਚ ਗਿੱਲਾ ਝੋਨਾ ਆ ਰਿਹਾ ਹੈ। ਲੇਬਰ ਨੂੰ ਵੱਡੀ ਪੱਧਰ ਤੇ ਇਸ ਸੰਬੰਧੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਗਿੱਲੇ ਝੋਨੇ ਨੂੰ ਸੁਕਾਉਣ ਲਈ ਲੰਮਾ ਸਮਾਂ ਮੰਡੀ ਦੇ ਪਿੜ ਵਿੱਚ ਰੱਖਣਾ ਪੈ ਰਿਹਾ ਹੈ। ਇਸ ਦੀ ਮਿਹਨਤ ਦੀ ਲੇਬਰ ਦੀ ਕੋਈ ਮਜ਼ਦੂਰੀ ਨਹੀਂ ਮਿਲਦੀ। ਮਜ਼ਦੂਰਾਂ ਮੰਗ ਕੀਤੀ ਹੈ ਕਿ market committee ਪੁਖਤਾ ਪ੍ਰਬੰਧ ਕਰੇ ਤਾਂ ਜੋ ਗਿੱਲਾ ਝੋਨਾ ਮੰਡੀ ਵਿੱਚ ਆਏ ਹੀ ਨਾ। ਇਸ ਉਪਰੰਤ market committee ਸਕੱਤਰ ਦੀ ਅਗਵਾਈ ਵਿੱਚ ਮਜ਼ਦੂਰ ਯੂਨੀਅਨ ਅਤੇ ਆੜ੍ਹਤੀਆਂ ਦੀ ਹੋਈ ਮੀਟਿੰਗ ਵਿੱਚ ਇਸ ਮਸਲੇ ਦੇ ਹੱਲ ਤੇ ਸਹਿਮਤੀ ਬਣਨ ਉਪਰੰਤ ਧਰਨਾ ਚੁੱਕ ਲਿਆ ਗਿਆ ਅਤੇ ਹੜਤਾਲ ਖਤਮ ਕਰ ਦਿੱਤੀ ਗਈ।
ਸਮੱਸਿਆ ਜੀ ਆਹੀ ਹੈ ਕਿਉਂਕਿ ਸਰਕਾਰਾਂ ਜਿਹੜੀਆਂ ਇਹਨਾਂ ਨੇ ਧੰਦਾ ਫੜ ਲਿਆ। ਇੰਸਪੈਕਟਰ ਪਤਾ ਕੀ ਕਹਿੰਦਾ, ਮੈਂ ਤਾਂ ਭਾਅ ਲਾ ਦੇਣਾ, ਚੁਕਾਉਣ ਦੀ ਜ਼ਿੰਮੇਵਾਰੀ ਤੁਹਾਡੀ ਹੈ ਤੇ ਮਜ਼ਦੂਰ ਦੀ ਹੈ।
ਸ਼ੈਲਰ 'ਚ ਰੁਕਦਾ ਮਾਲ ਜੀ, 121 ਪਰਚੇ ਕੱਢਦੇ, 22 ਕੱਢਦੇ ਮਸ਼ੀਨਾਂ।
ਜੇ ਸ਼ੈਲਰ ਦਾ ਰੁਕਦਾ ਹੈ, ਸਾਨੂੰ ਜਿਹੜੀ ਸਾਡਾ ਕਿਰਾਇਆ ਪੈਂਦਾ ਸਾਡੇ ਤੋਂ ਕੱਟਿਆ ਜਾਂਦਾ ਹੈ। ਜਿਹੜੇ ਮਾਲ ਕੱਟ ਜਾਂਦਾ ਹੈ, 2-2 ਕਿਲੋ ਕੱਟਾ, ਇੱਕ ਮਿੰਟ ਜੀ, ਇੱਥੇ 2-2 ਕਾਊਂਟਰ ਟਰਾਲੀ ਕੱਟਦੀ ਸਾਡੇ ਪੱਲੇ ਪੈਂਦਾ ਜੀ।
ਇੱਥੋਂ ਮੋਚਰ ਹੋਈ ਸਾਡੇ ਕੋਲੋਂ।
ਮਾਂ ਇਹ ਝੋਨੇ ਨਹੀਂ ਸੁੱਕਦੇ, ਇਹ ਝੋਨਾ ਮੋਚਰ ਜਾਣਾ ਨਹੀਂ, ਇਹ ਐਵੇਂ ਹੀ ਆਉਣਾ ਹੈ। ਸਰਕਾਰ ਨੂੰ ਚਾਹੀਦਾ ਇਹਦਾ ਮੋਚਰ ਜਿੰਨਾ ਹੈ ਓਨਾ ਮਾਲ ਤੁਲੇ। ਜਿਹੜਾ ਇੰਸਪੈਕਟਰ ਭਾਅ ਲਾ ਆਉਂਦਾ, ਇੰਸਪੈਕਟਰ ਕਹਿੰਦਾ ਸੈਲਰ ਚੱਕੇ ਤਾਂ ਤੁਹਾਡੀ ਜ਼ਿੰਮੇਵਾਰੀ ਹੈ। ਇੰਸਪੈਕਟਰ ਦੀ ਕੀ ਅੰਦਰ ਬਹਿ ਜਾ ਇੰਸਪੈਕਟਰ।
ਹੁਣ ਤਾਜੀ ਕੀ ਸਮੱਸਿਆ ਆਈ ਹੈ?
ਸਮੱਸਿਆ ਇਹ ਹੈ ਜੀ, ਸਾਡਾ ਮਾਲ ਤੁਲਣਾ ਚਾਹੀਦਾ ਹੈ ਜਿਹੜਾ ਆਉਂਦਾ ਹੈ। ਅਸੀਂ ਪਲਟੀ ਕੋਈ ਨਹੀਂ ਮਾਰਨੀ, ਸਾਨੂੰ ਕੋਈ ਲੇਬਰ ਨਹੀਂ ਮਿਲਦੀ, ਸਾਨੂੰ ਇੱਕ ਗੱਟੀ ਤੁਲਣ ਲਈ ਲੇਬਰ ਮਿਲਦੀ ਹੈ। ਅੱਜ ਤਾਂ ਹੁਣ ਵੀ ਕਹਿੰਦੇ ਆ ਉੱਥੇ ਗੱਡੀਆਂ ਰੁਕਦੀਆਂ ਉੱਥੇ ਇਹਨਾਂ ਨੂੰ ਇੱਕ ਇੱਕ ਮਿੰਟ, ਇੱਥੇ ਪੰਜਾਬ ਪੁਲਿਸ ਪਾਈ ਹੈ।
ਗੱਡੀ ਕਿਉਂ ਰੁਕਦੀ ਸਾਡੀ ਉੱਥੇ ਜਾ ਕੇ? ਗੱਡੀਆਂ ਰੁਕਦੀਆਂ ਹੀ ਸਾਡੀਆਂ ਜੀ ਉੱਥੇ।
ਪੰਜਾਬ ਪੁਲਿਸ ਨੂੰ ਮੋਰਚੇ ਦਾ ਕੀ ਪਤਾ, ਉਹਨਾਂ ਦਾ ਇੱਕ ਪਰਚੇ ਕੱਟਣ ਦਾ ਪਤਾ ਵੀ ਪਰਚਾ ਕੱਟ ਕੇ ਤੇ ਗਾਂਹ ਮਾਰੀਏ, ਉਹਨੂੰ ਮੋਟਰ ਮਸ਼ੀਨਾਂ ਦਾ ਕੀ ਪਤਾ। ਇੱਥੇ ਦੂਜੇ ਆਣ ਅਫਸਰ ਬੈਠਣ, ਮੈਂ ਕਹਿੰਦਾ ਇੱਥੇ ਡੀਸੀ ਸਾਹਿਬ ਆਵੇ, ਉਹਦੇ ਨਾਲ ਲਿਖਤੀ ਰੂਪ 'ਤੇ ਅਸੀਂ ਫੈਸਲਾ ਅਣਮਿੱਥਾ ਸਾਡੀ ਹੜਤਾਲ ਹੈ ਜੀ ਤੇ ਜੈ ਹਿੰਦ।
ਮੇਰੀ ਲੇਬਰ ਦੁਖੀ ਹੈ ਗਿੱਲੇ ਝੋਨੇ ਤੋਂ। ਸਾਡੀ ਪਹਿਲਾਂ ਸੈਕਟਰੀ ਸਾਹਿਬ ਨੂੰ ਤੇ ਕਿਸਾਨ ਯੂਨੀਅਨ ਨਾਲ ਬਹਿ ਕੇ ਮੀਟਿੰਗ ਹੋਈ ਸੀ ਬਈ ਅਸੀਂ 19 ਮੋਚਰ ਤੋਂ ਵੱਧ ਮੰਡੀ 'ਚ ਮਾਲ ਨਹੀਂ ਆਉਣ ਦੇਣਾ, ਤੇ 17 ਮੋਚਰ ਜਿਹੜੇ ਸ਼ੈਲਰ ਵਾਲੇ ਚੱਕੀ ਜਾਂਦੇ ਆ। ਹੁਣ ਮੰਡੀ ਦੇ ਅੰਦਰ 27 27, 28 28 ਮੋਚਰ ਦੀਆਂ ਢੇਰੀਆਂ ਪਈਆਂ, ਜਿਨ੍ਹਾਂ ਨੂੰ ਆੜ੍ਹਤੀਆ ਕਹਿ ਦਿੰਦਾ ਵੀ ਖਿਲਾਰੋ, ਜੇ ਨਹੀਂ ਖਿਲਾਰਦੇ ਤਾਂ ਲੇਬਰ ਨੰਬਰਦਾਰ ਨੂੰ ਕਹਿ ਦੇਣਗੇ ਵੀ ਤੈਨੂੰ ਅਗਲੀ ਵਾਰੀ ਅਸੀਂ ਢਾਹ ਦਿਆਂਗੇ ਜੇ ਤੂੰ ਨਹੀਂ ਖਿਲਰਵਾਉਂਦਾ ਤਾਂ। ਪਰ 100 ਗੱਟੇ ਨੂੰ 5-5 ਦਿਨ ਢੇਰੀਆਂ ਨੂੰ ਖਿਲਾਰਦੇ ਆ, 100 100 ਗੱਟੇ ਦੇ।
ਤੇ ਹੁਣ ਖਿਲਾਰਨ ਕਰਕੇ ਹੀ ਲੇਬਰਾਂ ਗਈਆਂ ਭੱਜ ਕਈ ਆੜ੍ਹਤਾਂ ਦੀਆਂ ਦੁਕਾਨਾਂ ਤੋਂ, ਜਿਹੜੇ ਕਿ ਨੰਬਰਦਾਰ ਨੇ ਵਿਚਾਰੇ ਨੇ ਲੱਖ ਲੱਖ ਡੂਢ ਡੂਢ ਲੱਖ ਰੁਪਈਆ ਦਿੱਤਾ ਹੋਇਆ।
ਇੱਥੇ ਨਮੀ ਵਾਸਤੇ ਪੁਲਿਸ ਨੇ ਵੀ ਉਹ ਬਣਾਇਆ ਹੋਇਆ, ਫਿਰ ਚੈੱਕ ਕਰਕੇ ਨਹੀਂ ਅੰਦਰ ਭੇਜਦੇ ਗੇ?
ਇੱਥੇ ਹੀ ਕੱਲ੍ਹ ਮੈਂ ਆਇਆ ਆਪਦੀ ਲੇਬਰ ਯੂਨੀਅਨ ਨੂੰ ਸਾਰੀ ਨੂੰ ਨਾਲ ਲੈ ਕੇ, ਅਸੀਂ ਚੇਅਰਮੈਨ ਸਾਹਿਬ ਨੂੰ ਮਿਲੇ। ਚੇਅਰਮੈਨ ਸਾਹਿਬ ਕਹਿੰਦਾ ਵੀ ਤੁਹਾਡੇ ਸਵੇਰੇ 10 ਵਜੇ ਮੀਟਿੰਗ ਆ। ਅਸੀਂ ਇੱਥੋਂ ਉੱਠ ਕੇ ਅਸੀਂ ਗਏ ਪੁਲਿਸ ਵਾਲਿਆਂ ਕੋਲ। ਉੱਥੇ ਜਾ ਕੇ ਇੱਕ ਟਰਾਲੀ ਖੜ੍ਹੀ ਸੀ ਜਿਹਦਾ ਅਸੀਂ ਮੋਚਰ ਵੇਖਿਆ 14.2 ਸੀ, ਤੇ ਬਾਅਦ 'ਚ ਅਸੀਂ ਉਸੇ ਟਰਾਲੀ ਦਾ ਮੋਚਰ ਕਢਾਇਆ ਜੀ, 20 ਪੁਆਇੰਟ ਤੋਂ ਉੱਪਰੋਂ ਦਾ ਮੋਚਰ ਨਿਕਲਿਆ ਜੀ।
ਤੇ ਇਹ ਉਹ ਵੱਧ ਮੋਇਸਚਰ ਵਾਲੀਆਂ ਅੰਦਰ ਵੜਨ ਦੇ ਦਿੰਦੇ
ਇਹ ਜਮਾ ਹੀ ਜਮਾ, ਕੋਈ ਨਿਗਰਾਨੀ ਨਹੀਂ, ਕੋਈ ਸਰਕਾਰੀ ਬੰਦਾ ਸਖਤੀ ਵਾਲਾ ਕੋਈ ਬੰਦਾ ਨਹੀਂ ਬੈਠਿਆ ਹੈਗਾ ਇੱਥੇ।
ਹੁਣ ਫਿਰ ਲੇਬਰ ਨੇ ਕੀ ਫੈਸਲਾ ਲਿਆ ਹੈਗਾ?
ਲੇਬਰ ਨੇ ਜਮਾ ਹੜਤਾਲ ਕਰਤੀ। ਲੇਬਰ ਹੁਣ ਜਮਾ ਦੁਖੀ ਹੋਈ ਫਿਰਦੀ ਹੈ ਜੀ। ਜਿਹਦੇ 50,000 ਜਾਂ ਲੱਖ ਗੱਟਾ ਆਣਾ, ਉਹਦੇ ਆਏ 2000 ਗੱਟਾ ਤੁਲਿਆ, 10-10 ਹਜ਼ਾਰ ਗੱਟਾ ਪਿੜ 'ਚ ਪਿਆ। ਤੇ ਨੰਬਰਦਾਰ ਆੜ੍ਹਤੀ ਆ, ਨੰਬਰਦਾਰ ਨੂੰ ਕਹਿ ਦਿੰਦਾ ਜਿੱਥੇ ਮਰਜ਼ੀ ਲਵਾ। ਨੰਬਰਦਾਰ ਨੰਬਰਦਾਰ ਨਾਲ ਕਿਵੇਂ ਲੜੂਗਾ ਜੀ? ਇਹ ਗਰੀਬ ਬੰਦੇ ਇੱਕ ਦੂਜੇ ਨਾਲ ਲੜ ਪੈਂਦੇ ਆ, ਇਹਨਾਂ ਦੇ ਮੁੜ ਕੇ ਸਿਰ ਪਾੜ ਜਾਂਦੇ ਆ। ਫਿਰ ਇਹਨਾਂ ਦੀ ਜ਼ਿੰਮੇਵਾਰੀ ਮੈਨੂੰ ਦਵਾਉਂਦੇ ਆ ਜੀ, ਪ੍ਰਧਾਨ ਜੀ ਤੇਰੀ ਲੇਬਰ ਲੜੀ ਆ, ਇਹਨਾਂ ਨੂੰ ਸਮਝਾਓ ਹੀ ਆ। ਲੜਾਈ ਦਾ ਹੱਕਦਾਰ ਸਾਰਾ ਆੜ੍ਹਤੀ ਆ ਤੇ ਕਮੇਟੀ ਆ ਜੀ।
ਲੇਬਰ ਯੂਨੀਅਨ ਵੱਲੋਂ ਜੀ ਜਿਹੜਾ ਹੈਗਾ ਆਪਦੇ ਕੋਈ 9 ਮੁੱਦਿਆਂ ਨੂੰ ਲੈ ਕੇ ਜਿਹੜੀ ਹੈਗੀ ਹੜਤਾਲ ਕੀਤੀ ਗਈ ਸੀਗੀ। ਉਹ ਅਸੀਂ ਇੱਥੇ ਬੈਠ ਕੇ ਸਾਰੀ ਆੜ੍ਹਤੀ ਐਸੋਸੀਏਸ਼ਨ ਨੂੰ ਬੁਲਾ ਲਿਆ ਤੇ ਲੇਬਰ ਯੂਨੀਅਨ ਦੇ ਪ੍ਰਧਾਨ ਤੇ ਸਾਰੇ ਉਹਨਾਂ ਦੇ ਜਿਹੜੇ ਨੁਮਾਇੰਦੇ ਸੀ ਬੁਲਾ ਕੇ ਉਹਨਾਂ ਦੀ ਆਪਸ ਦੇ ਵਿੱਚ ਮੀਟਿੰਗ ਕਰਵਾ ਕੇ ਸੌਰਟ ਆਊਟ ਕਰਵਾ ਦਿੱਤਾ ਗਿਆ। ਕੰਮ ਸ਼ੁਰੂ ਹੋ ਗਿਆ ਤੇ ਉਹਨਾਂ ਨੂੰ ਵਿਸ਼ਵਾਸ ਦਿਵਾਇਆ ਗਿਆ ਕਿ ਜੇਕਰ ਕੋਈ ਵੀ ਤੁਹਾਡੀ ਅੱਗੇ ਤੋਂ ਪ੍ਰੋਬਲਮ ਆ, ਇੱਕ ਵਾਰ ਤੁਸੀਂ ਆੜ੍ਹਤੀ ਐਸੋਸੀਏਸ਼ਨ ਜਾਂ ਮਹਿਕਮੇ ਦੇ ਧਿਆਨ 'ਚ ਲਿਆਓ। ਜੇਕਰ ਤੁਹਾਡਾ ਨਹੀਂ ਹੱਲ ਹੁੰਦਾ ਤਾਂ ਉਸ ਤੋਂ ਬਾਅਦ ਤੁਸੀਂ ਆਪਦਾ ਕੋਈ ਇਸ ਤਰ੍ਹਾਂ ਦਾ ਰਸਤਾ ਅਪਣਾ ਸਕਦੇ ਹੋ।
ਗਿੱਲੇ ਝੋਨੇ ਨੂੰ ਲੈ ਕੇ ਵੱਡੀ ਸਮੱਸਿਆ, ਕੀ ਕਹੋਗੇ?
ਬਿਲਕੁਲ ਜੀ, ਗਿੱਲੇ ਝੋਨੇ ਨੂੰ ਰੋਕਣ ਲਈ ਜੀ ਜਿਹੜਾ ਮਹਿਕਮੇ ਵੱਲੋਂ ਹੈਗਾ ਗੇਟਾਂ ਤੇ ਪੁਲਿਸ ਦੀ ਮਦਦ ਲੈ ਕੇ ਜਿਹੜੇ ਅਸੀਂ ਬੈਰੀਕੇਡ ਬਣਾਏ ਹੋਏ ਆ, ਉੱਥੇ ਮੋਇਸਚਰ ਚੈੱਕ ਕਰਕੇ ਟਰਾਲੀਆਂ ਵਾਪਸ ਵੀ ਭੇਜੀਆਂ ਜਾਂਦੀਆਂ ਨੇ। ਪਰੰਤੂ ਫਿਰ ਵੀ ਕਈ ਵਾਰ ਕੋਈ ਰਾਤ ਬਰਾਤੇ ਆ ਜਾਂਦੀ ਆ, ਉਹ ਅਸੀਂ ਢੇਰੀ ਟੂ ਢੇਰੀ ਆੜ੍ਹਤੀ ਦੀ ਦੁਕਾਨ ਤੇ ਚੈੱਕ ਕਰ ਰਹੇ ਆ। ਜਿਹੜੇ ਕਿਸੇ ਆੜ੍ਹਤੀਏ ਦੀ ਫੜ ਤੇ ਜ਼ਿਆਦਾ ਐਕਸੈਸ ਮੋਇਸਚਰ ਵਾਲਾ ਝੋਨਾ ਪਿਆ, ਉਹ ਆੜ੍ਹਤੀਏ ਨੂੰ ਅਸੀਂ ਨੋਟਿਸ ਇਸ਼ੂ ਕਰਕੇ ਉਹਦੇ ਖਿਲਾਫ ਕਾਰਵਾਈ ਲਈ ਵੀ ਅਸੀਂ ਜਿਹੜਾ ਹੈਗਾ ਕਰ
ਮੈਂ ਸੈਕਟਰੀ market committee ਕੋਲ ਬੈਠਾ ਉਹਦੇ ਕੰਮ ਵਾਸਤੇ। ਸਾਰੇ ਜਣੇ ਕੱਚਾ ਆੜ੍ਹਤੀ ਯੂਨੀਅਨ ਬੈਠੀ ਹੈ, ਲੇਬਰ ਬੈਠੀ ਹੈ, ਹੜਤਾਲ ਹੋ ਗਈ ਸੀ।
SMZ news Punjab ਲਈ ਸ੍ਰੀ ਮੁਕਤਸਰ ਸਾਹਿਬ ਤੋਂ ਅਨਮੋਲ ਸਿੰਘ ਵੜਿੰਗ ਦੀ ਰਿਪੋਰਟ।